ਹੈਲੋ ਦੋਸਤੋ, ਜੈ ਮਾਤਾ ਦੀ। ਮੈਂ ਤੁਹਾਡਾ ਆਪਣਾ sukhwinder josheela ਗੁਰੂ ਅਕੈਡਮੀ ਤੋਂ। ਲੋ ਦੋਸਤੋ, ਇੱਕ ਮੈਂ ਆਪਣੀ ਘਟਨਾ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਜੋ ਕਿ ਅੱਜ ਦੀ ਹੀ ਹੈ, ਬਿਲਕੁਲ ਸਵੇਰ ਦੀ, ਤਕਰੀਬਨ 4-5 ਕੁ ਵਜੇ ਦੀ। ਮੈਂ ਪ੍ਰੋਗਰਾਮ ਤੋਂ ਆ ਰਿਹਾ ਰਾਤੀ, ਯਾਨੀ ਕਿ ਰਾਤ ਸਾਡਾ ਪ੍ਰੋਗਰਾਮ ਸੀ ਕਪੂਰਥਲੇ, ਅਤੇ ਮੈਂ ਪ੍ਰੋਗਰਾਮ ਤੋਂ ਆ ਰਿਹਾ ਸੀ। ਜਿੱਦਾਂ ਹੀ ਮੋਰਨਿੰਗ ਟਾਈਮ ਮੈਂ ਆਪਣੇ ਗਰੀਨਲੈਂਡ ਸਕੂਲ ਤੋਂ ਆਪਾਂ ਫਲਾਈਓਵਰ ਚੜ੍ਹਦੇ ਹਾਂ ਬਸਤੀ ਵੱਲ ਨੂੰ, ਅਤੇ ਉਹ ਪੁਲ ਦੇ ਉੱਤੇ ਮੈਂ ਜਾ ਰਿਹਾ ਸੀ, ਯਾਨੀ ਕਿ ਆਪਣੀ ਸਪੀਡ ਦੇ ਵਿੱਚ। ਦੋ ਬੰਦੇ ਆਏ ਪਿੱਛੇ ਦੀ, ਮੈਨੂੰ ਹੌਲੀ ਯਾਨੀ ਕਿ ਰੋਕ ਕੇ ਐਡਰੈਸ ਪੁੱਛਣ ਲੱਗ ਪਏ ਵੀ ਗਰੀਨਲੈਂਡ ਸਕੂਲ ਕਿੱਥੇ ਆ, ਮੈਨੂੰ ਉਹਨਾਂ ਨੇ ਪੁੱਛਿਆ। ਅਤੇ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ, ਚਲੋ ਕੋਈ ਫਲਾਈਓਵਰ ਚੜ੍ਹ ਗਿਆ, ਕੋਈ ਗਲਤ ਰਸਤੇ ਨਾ ਪੈ ਜਾਵੇ, ਅਤੇ ਮੈਂ ਆਪਣੇ ਵੱਲੋਂ ਯਾਨੀ ਕਿ ਆਰਾਮ ਨਾਲ ਹੋਰ ਸਲੋਅ ਕੀਤਾ ਬਾਈਕ, ਉਹਨਾਂ ਨੂੰ ਮੈਂ ਆਰਾਮ ਨਾਲ ਦੱਸ ਦੇਵਾਂ ਵੀ ਫਲਾਈਓਵਰ ਵੀ ਪਿੱਛੇ ਰਹਿ ਗਿਆ ਗਰੀਨਲੈਂਡ ਸਕੂਲ। ਜਿੱਦਾਂ ਹੀ ਬਾਈਕ ਰੋਕੀ, ਉਹਨਾਂ ਨੇ ਮੇਰੇ ਬਾਈਕ ਦੀ ਚਾਬੀ ਕੱਢ ਲਈ ਪਹਿਲਾਂ, ਅਤੇ ਫਿਰ ਅੱਗੇ ਉਹਨਾਂ ਨੇ ਦਾਤ ਪਾਇਆ ਹੋਇਆ ਸੀ, ਦੋ ਜਾਣੇ ਸੀ, ਜਿਨ੍ਹਾਂ 'ਚੋਂ ਇੱਕ ਸਰਦਾਰ ਬੰਦਾ, ਇੱਕ ਮੋਨਾ ਸੀਗਾ। ਅਤੇ ਉਹਨਾਂ ਨੇ ਦਾਤ ਕੱਢਿਆ ਅਤੇ ਮੈਨੂੰ ਉਹਨਾਂ ਨੇ ਬਹੁਤ ਡਰਾਇਆ ਵੀ ਜੋ ਵੀ ਹੈ ਤੇਰੇ ਕੋਲ ਸਭ ਕੁਛ ਕੱਢ ਦੇ। ਆਲਰੇਡੀ ਮੇਰੇ ਕੋਲ ਆਪਣੇ ਘਰੋਂ ਲੈ ਕੇ ਗਿਆ ਹੋਏ ਪੈਸੇ ਔਰ ਜੋ ਮੈਨੂੰ ਪੇਮੈਂਟ ਮਿਲੀ ਸੀ, ਉਹਨਾਂ ਨੂੰ ਮੈਂ ਜਿੱਦਾਂ ਉਹਨਾਂ ਨੇ ਮੈਨੂੰ ਪ੍ਰੈਸ਼ਰ ਪਾਇਆ ਅਤੇ ਮੈਂ ਬੈਗ ਦੇ ਵਿੱਚ ਪਾਏ ਹੋਏ ਸੀ ਪੇਮੈਂਟ, ਉੱਦਾਂ ਉਹਨਾਂ ਨੂੰ ਮੈਂ ਕੱਢ ਕੇ ਦੇ ਦਿੱਤੀ। ਅਤੇ ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਵੀ ਤੁਸੀਂ ਪਲੀਜ਼ ਮੈਨੂੰ ਮਾਰਿਓ ਨਾ, ਬਈ ਤੁਸੀਂ ਪੈਸੇ ਲੈ ਲਓ। ਉਹਨਾਂ ਨੇ ਦਾਤ ਕੱਢਿਆ, ਫਿਰ ਵੀ ਮੇਰੇ ਵਾਲਾਂ ਤੋਂ ਫੜ ਕੇ ਮੇਰੀ ਗਰਦਨ 'ਤੇ ਉਹਨਾਂ ਨੇ ਯਾਨੀ ਕਿ ਕੋਸ਼ਿਸ਼ ਕੀਤੀ, ਪਰ ਜਦੋਂ ਉਹਨਾਂ ਨੂੰ ਮੈਂ ਹੱਥ ਜੋੜੇ ਵੀ ਪਲੀਜ਼ ਤੁਸੀਂ ਇੱਦਾਂ ਦਾ ਕੰਮ ਨਾ ਕਰੋ, ਮੈਂ ਤੁਹਾਨੂੰ ਪੈਸੇ ਚਾਹੀਦੇ ਮੈਂ ਦੇ ਦਿੱਤੇ ਆ, ਵੀ ਹੁਣ ਵੀ ਮੇਰੇ ਬੱਚੇ ਆ ਛੋਟੇ ਛੋਟੇ, ਅਤੇ ਪਲੀਜ਼ ਤੁਸੀਂ ਮੇਰੇ ਕੋਲ ਜੋ ਸੀ, ਮੇਰੇ ਕੋਲ ਆਪਣਾ ਕੱਪੜਿਆਂ ਦਾ ਇੱਕ ਬੈਗ ਹੁੰਦਾ ਆ, ਉਹ 'ਚ ਮੈਂ ਪੈਸੇ ਰੱਖਦਾ ਆਪਣਾ, ਯਾਨੀ ਕਿ ਸਾਰਾ ਕੁਛ ਹੁੰਦਾ ਉਹਦੇ 'ਚ ਹੀ। ਅਤੇ ਉਹ ਕਹਿੰਦੇ ਆ ਵੀ ਬੈਗ ਵੀ, ਮੈਂ ਕਿਹਾ ਹਾਂਜੀ ਤੁਸੀਂ ਕੋਈ ਨਹੀਂ ਬੈਗ ਵੀ ਲੈ ਜਾਓ। ਅਤੇ ਕੀਬੋਰਡ ਵੀ ਮੇਰੇ ਕੋਲ ਸੀਗਾ। ਅਤੇ ਚਲੋ ਸੋ ਮੈਨੂੰ ਉਹਨਾਂ ਨੇ ਕੀਬੋਰਡ ਅਤੇ ਮੇਰਾ ਬੈਗ ਨਹੀਂ ਲੈ ਕੇ ਗਏ, ਪੈਸੇ ਲੈ ਗਏ। ਅਤੇ ਇਹਦੇ 'ਚ ਇਹ ਆ ਵੀ ਇਹ ਲਾਈਫ 'ਚ ਮੇਰੇ ਨਾਲ ਜ਼ਿੰਦਗੀ 'ਚ ਪਹਿਲੀ ਵਾਰ ਹੋਈ ਹੈ ਘਟਨਾ, ਉਹ ਵੀ ਮੋਰਨਿੰਗ ਟਾਈਮ ਸਵੇਰੇ 5 ਵਜੇ ਦਾ ਫਲਾਈਓਵਰ 'ਤੇ। ਪਹਿਲੀ ਗੱਲ ਇਹ ਆ ਵੀ ਤੁਸੀਂ ਇਕੱਲਿਆਂ ਨੇ ਕਦੇ ਫਲਾਈਓਵਰ ਦੇ ਉੱਪਰ ਨਹੀਂ ਜਾਣਾ, ਕਦੇ ਵੀ ਥੱਲੇ ਦੀ ਜਾਣਾ ਆ, ਫਲਾਈਓਵਰ 'ਤੇ ਇਕੱਲਿਆਂ ਨੇ ਕਦੇ ਨਹੀਂ ਜਾਣਾ। ਜੇ ਬਾਈ ਦਾ ਵੀ ਤੁਸੀਂ ਫਲਾਈਓਵਰ 'ਤੇ ਚੜ੍ਹ ਵੀ ਗਏ ਅਤੇ ਕਿਸੇ ਦੇ ਰੋਕੇ 'ਤੇ ਨਹੀਂ ਰੁਕਣਾ। ਚਲੋ ਮੇਰੇ ਨਾਲ ਮਾਤਾ ਰਾਣੀ ਨੇ ਮੇਰੇ 'ਤੇ ਆਸ਼ੀਰਵਾਦ ਰੱਖਿਆ, ਉਹਨਾਂ ਨੇ ਮਿਹਰ ਭਰਿਆ ਹੱਥ ਰੱਖਿਆ ਵੀ ਚਲੋ ਪੈਸੇ ਬੰਦਾ ਫਿਰ ਕਮਾ ਲੈਂਦਾ, ਲੇਕਿਨ ਜੇ ਸੱਟ ਫੇਟ ਮਾਰ ਦਿੰਦੇ ਮੇਰੇ ਕਿਸੇ ਪਾਸੇ ਤਾਂ ਮੈਂ ਰੋਗੀ ਹੋ ਜਾਣਾ ਸੀ ਕਿਸੇ ਤਰੀਕੇ ਨਾਲ ਵੀ, ਜਾਂ ਮੇਰੇ ਸਿਰ 'ਚ ਮਾਰਦੇ ਜਾਂ ਮੇਰੇ ਦਾਤ ਕਿਤੇ ਵੀ ਮਾਰਦੇ, ਮੈਂ ਰੋਗੀ ਹੋ ਜਾਣਾ ਸੀ। ਮਾਤਾ ਰਾਣੀ ਨੇ ਕਿਰਪਾ ਕੀਤੀ, ਮੈਂ ਆਪਣੇ ਸੇਫ ਹਾਂ। ਅਤੇ ਲੇਕਿਨ ਮੈਂ ਇਸ ਲਈ ਇਹ ਵੀਡੀਓ ਪਾ ਰਿਹਾ ਕਿਉਂਕਿ ਮੈਨੂੰ ਕਈ ਜਾਣਦੇ, ਕਈ ਨਹੀਂ ਜਾਣਦੇ ਆਪਣੇ ਮਿਊਜ਼ੀਸ਼ੀਅਨ ਲਾਈਨ ਦੇ ਵਿੱਚ, ਲੇਕਿਨ ਮੇਰੇ ਨਾਲ ਘਟਨਾ ਇਹ ਹੋਈ ਹੈ। ਅਤੇ ਪਹਿਲਾਂ ਤਾਂ ਮੈਂ ਆਪਣੇ ਪੇਰੈਂਟਸ ਨੂੰ ਨਹੀਂ ਸੀ ਦੱਸਣਾ ਚਾਹੁੰਦਾ ਅਤੇ ਨਾ ਆਪਣੀ ਮਿਸਿਜ ਨੂੰ, ਕਿਉਂਕਿ ਘਰੇ ਗੱਲ ਇੱਦਾਂ ਦੀ ਕੁਛ ਹੋ ਗਈ ਜਿਸ ਕਰਕੇ ਮੈਨੂੰ ਉਹਨਾਂ ਨੂੰ ਵੀ ਦੱਸਣਾ ਪਿਆ ਵੀ ਪਹਿਲਾਂ ਮੇਰਾ ਦਿਲ ਸੀ ਵੀ ਨਹੀਂ ਦੱਸਣਾ ਉਹਨਾਂ ਨੂੰ, ਅਤੇ ਲੇਕਿਨ ਮੈਂ ਹਨੇਰੇ ਸਨੇਰੇ ਕੰਮ ਕਰਦਾ, ਜਾਣਾ ਆਉਣਾ ਪੈਣਾ ਹੀ ਆ, ਅਤੇ ਜੇ ਮੈਂ ਇਹਨਾਂ ਨੂੰ ਇਹ ਗੱਲ ਦੱਸਾਂਗਾ ਤਾਂ ਇਹਨਾਂ ਨੇ ਡਰ ਜਾਣਾ, ਘਬਰਾ ਜਾਣਾ। ਲੇਕਿਨ ਕੁਛ ਇਸ਼ੂ ਇੱਦਾਂ ਦੀ ਗੱਲ ਹੋ ਗਈ ਪੈਸਿਆਂ ਨੂੰ ਲੈ ਕੇ, ਅਤੇ ਫਿਰ ਮੈਨੂੰ ਦੱਸਣਾ ਪਿਆ ਆਪਣੇ ਪਰਿਵਾਰ ਨੂੰ। ਅਤੇ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਕਿਸੇ ਦੇ ਵੀ ਰੁਕਿਆ ਨਹੀਂ ਰੁਕਣਾ, ਕੋਈ ਐਡਰੈਸ ਪੁੱਛੇ, ਕੁਛ ਵੀ ਪੁੱਛੇ, ਨਹੀਂ ਰੁਕਣਾ। ਮੇਰੇ ਜਿੰਨੇ ਵੀ ਭਰਾ ਮਿਊਜ਼ੀਸ਼ੀਅਨ ਜਾਂ ਝਾਕੀਆਂ ਵਾਲੇ, ਠੀਕ ਹੈ ਨਾ, ਤੁਸੀਂ ਕਿਸੇ ਦੇ ਕਹੇ 'ਤੇ ਨਹੀਂ ਰੁਕਣਾ ਅਤੇ ਸੇਫਲੀ ਆਉਣਾ ਆ। ਅਤੇ ਕਿਉਂਕਿ ਅਸੀਂ ਹਥਿਆਰ ਵੀ ਕੋਲ ਰੱਖਾਂਗੇ ਤਾਂ ਸਾਡੇ 'ਤੇ ਤਾਂ ਵੀ ਕੇਸ ਹੋ ਜਾਣਾ, ਕਿਉਂਕਿ ਸਰਕਾਰਾਂ ਨੂੰ ਨਹੀਂ ਸਾਡੀ ਮਜਬੂਰੀ ਦਾ ਪਤਾ, ਨਹੀਂ ਤਾਂ ਅਸੀਂ ਵੀ ਹਥਿਆਰ ਰੱਖਾਂਗੇ, ਇਹਨਾਂ ਨੇ ਸਾਡੇ 'ਤੇ ਇਸ਼ੂ ਬਣਾ ਦੇਣਾ ਕੋਈ ਨਾ ਕੋਈ ਵੀ ਪਤਾ ਨਹੀਂ ਇਹ ਲੁਟੇਰੇ ਆ। ਸਾਡੀਆਂ ਵੀ ਕਈ ਮਜਬੂਰੀਆਂ ਇਹ ਨਹੀਂ ਸਮਝਦੇ ਵੀ ਸਾਨੂੰ ਹਥਿਆਰ ਕੋਲ ਰੱਖਣਾ ਚਾਹੀਦਾ, ਅਤੇ ਜੇ ਅਸੀਂ ਰੱਖਦੇ ਹਾਂ ਤਾਂ ਉੱਦਾਂ ਚੋਰ ਗਿਣੇ ਜਾਣਾ ਵੀ ਸ਼ਾਇਦ ਇਹ ਲੁੱਟ ਮਾਰ ਵਾਲੇ ਆ। ਠੀਕ ਹੈ ਜੀ, ਇਸ ਕਰਕੇ ਆਪ ਹੀ ਧਿਆਨ ਰੱਖਣਾ ਪੈਣਾ ਆ। ਅਤੇ ਮੇਰੀ ਰਿਕੁਐਸਟ ਆ, ਹੱਥ ਜੋੜ ਕੇ ਬੇਨਤੀ ਹੈ ਸਾਰੇ ਭਰਾਵਾਂ ਨੂੰ ਵੀ ਕੋਈ ਵੀ ਤੁਹਾਨੂੰ ਰੋਕੇ, ਇਹ ਮੇਰੇ ਨਾਲ ਘਟਨਾ ਵਾਪਰੀ ਹੈ ਅਤੇ ਮੈਂ ਤਾਂ ਤੁਹਾਨੂੰ ਦੱਸਿਆ, ਔਰ ਇੰਨੇ ਸਾਲਾਂ ਦੇ ਵਿੱਚ ਮੈਂ ਅਪ ਡਾਊਨ ਕਰ ਰਿਹਾ ਜਲੰਧਰ ਤੋਂ, ਕਦੇ ਨਹੀਂ ਹੋਈ। ਚਲੋ ਜੇ ਹੋਈ ਵੀ ਹੈ ਤਾਂ ਮਾਤਾ ਰਾਣੀ ਨੇ ਬਹੁਤ ਆਸ਼ੀਰਵਾਦ ਦੇ ਕੇ, ਆਪਣਾ ਹੱਥ ਦੇ ਕੇ ਮੈਨੂੰ ਬਚਾਇਆ। ਉਹਨਾਂ ਨੇ ਮੇਰੇ ਤੋਂ ਪੈਸੇ ਲਏ ਅਤੇ ਚਲੇ ਗਏ ਵਾਪਸ। ਠੀਕ ਹੈ ਜੀ, ਅਤੇ ਇਹੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਇਸ ਲਈ ਕਰ ਰਿਹਾ ਹਾਂ ਵੀ ਤੁਸੀਂ ਵੀ ਆਪਣਾ ਧਿਆਨ ਰੱਖਣਾ, ਕਦੇ ਵੀ ਫਲਾਈਓਵਰ 'ਤੇ ਉੱਤੇ ਦੀ ਨਹੀਂ ਆਉਣਾ, ਥੱਲੇ ਦੀ ਆਉਣਾ ਆ। ਜੇ ਬਾਈ ਦਾ ਤੁਸੀਂ ਫਲਾਈਓਵਰ 'ਤੇ ਚੜ੍ਹ ਗਏ ਆ ਤਾਂ ਕਿਸੇ ਦੇ ਵੀ ਰੁਕਿਆ ਨਹੀਂ ਰੁਕਣਾ ਹੈਗਾ। ਠੀਕ ਆ, ਸਿੱਧਾ ਆਪਣੇ ਘਰੇ ਜਾ ਕੇ ਰੁਕਣਾ, ਤੁਸੀਂ ਜਿੱਥੇ ਜਾਣਾ ਉੱਥੇ ਰੁਕਣਾ। ਠੀਕ ਹੈ ਜੀ, ਇਹ ਮੇਰੀ ਤੁਹਾਡੇ ਤੱਕ ਮੇਰੀ ਰਿਕੁਐਸਟ ਆ। ਅਤੇ ਮੈਂ ਇਹ ਨਹੀਂ ਕਹੂੰਗਾ ਵੀ ਤੁਸੀਂ ਵੀ ਨਾ ਆ ਜਾਓ ਕਿਤੇ ਵੀ, ਆਪਣਾ ਲੇਕਿਨ ਧਿਆਨ ਰੱਖਣਾ। ਠੀਕ ਹੈ ਜੀ, ਸਾਰੇ ਭਰਾਵਾਂ ਨੇ, ਜਿੰਨੇ ਵੀ ਮਿਊਜ਼ੀਸ਼ੀਅਨ ਭਰਾ ਜਾਂ ਝਾਕੀਆਂ ਵਾਲੇ ਮੇਰੇ ਵੀਰ, ਕਿਉਂਕਿ ਸਾਰੇ ਦੇ ਪਰਿਵਾਰ ਚੱਲਦੇ ਆ, ਕਿਤੇ ਵੀ ਸਾਡੇ ਕੁਛ ਵੀ ਕੋਈ ਤੁਹਾਡੇ ਤੋਂ ਪੈਸੇ ਇੱਦਾਂ ਦੀ ਪ੍ਰੋਬਲਮ ਆ ਵੀ ਗਈ ਅਤੇ ਤੁਸੀਂ ਉਸ ਤੋਂ ਬਾਅਦ ਭਾਈ ਕੱਲ੍ਹ ਆਪਣੇ ਮੇਰੀ ਤਲਾਸ਼ੀ ਲੈ ਲਾ, ਚੀਜ਼ ਪਈ ਆ, ਤੁਸੀਂ ਲੈ ਜਾਓ ਵੀ ਜੇ ਤੁਸੀਂ ਸੱਟ ਪੇਚ ਤੋਂ ਬਚਣਾ ਆ। ਅਤੇ ਮੈਂ ਬਚ ਗਿਆ ਅਤੇ ਤਾਂ ਮੈਂ ਹੁਣ ਤੁਹਾਡੇ ਵਿੱਚ ਬੈਠਾ ਆ। ਮੈਂ ਆ ਕੇ ਮੈਂ ਸੁੱਤਾ ਨਹੀਂ ਹੈਗਾ ਬਿਲਕੁਲ ਹੀ, ਲੇਕਿਨ ਥੋੜ੍ਹਾ ਪਰੇਸ਼ਾਨ ਜ਼ਰੂਰ ਹੋਇਆ ਮੈਂ।
ਕਿਉਂਕਿ ਮਿਹਨਤ ਕੀਤੀ ਹੋਈ ਮਿੰਟੋ ਮਿੰਟੀ ਕੋਈ ਲੈ ਜਾਵੇ ਤੇ ਬੜਾ ਦੁੱਖ ਲੱਗਦਾ ਆ, ਬਹੁਤ ਜ਼ਿਆਦਾ ਦੁੱਖ ਲੱਗਦਾ। ਅਤੇ ਕਿਉਂਕਿ ਆਪਾਂ ਘਰੋਂ ਜਾਂਦੇ ਹਾਂ ਕਮਾਉਣ ਵਾਸਤੇ ਅਤੇ ਘਰਦਿਆਂ ਨੂੰ ਵੀ ਆਸ ਹੁੰਦੀ ਹੈ ਵੀ ਲਓ ਜੀ, ਮੇਰਾ ਪਰਿਵਾਰ ਦਾ ਮੁਖੀ ਪ੍ਰੋਗਰਾਮ 'ਤੇ ਗਿਆ ਆ ਅਤੇ ਚਾਰ ਪੈਸੇ ਆਉਣਗੇ ਤਾਂ ਘਰ ਦਾ ਅੱਛਾ ਹੋਰ ਗੁਜ਼ਾਰਾ ਚੱਲੇਗਾ। ਤੁਹਾਨੂੰ ਪਤਾ ਹੀ ਆਪਣੇ ਮਿਊਜ਼ੀਸ਼ੀਅਨਾਂ ਦਾ ਸਰਕਲ ਕਿੱਦਾਂ ਦਾ ਹੁੰਦਾ, ਭਾਵੇਂ ਕੋਈ ਛੋਟੇ ਕਲਾਕਾਰ ਨਾਲ ਜਾਂਦਾ, ਭਾਵੇਂ ਕੋਈ ਵੱਡੇ ਕਲਾਕਾਰ ਨਾਲ ਜਾਂਦਾ, ਲੇਕਿਨ ਸਥਿਤੀਆਂ ਕਈਆਂ ਦੀਆਂ ਉੱਥੇ ਹੀ ਟਿਕੀਆਂ ਰਹਿੰਦੀਆਂ। ਕੁਛ ਇਸ਼ੂ ਨਹੀਂ ਹੁੰਦਾ ਵੀ ਜਾਂ ਕਲਾਕਾਰ ਕਰਕੇ, ਲੇਕਿਨ ਕੁਛ ਘਰ ਦੇ ਅਸੀਂ ਖੁਦ ਖਰਚੇ ਵਧਾ ਲੈਂਦੇ ਹਾਂ, ਜਿਸ ਕਰਕੇ ਸਾਨੂੰ ਇਹ ਪ੍ਰੋਬਲਮ ਆ ਜਾਂਦੀਆਂ ਨਾ। ਚਲੋ ਐਨੀਵੇ, ਇਹ ਤੁਹਾਡੇ ਨਾਲ ਮੇਰੀ ਵੀਡੀਓ ਸ਼ੇਅਰ ਕਰਨ ਦਾ ਮਤਲਬ ਇਹੀ ਸੀਗਾ ਵੀ ਤੁਸੀਂ ਆਪਣਾ ਧਿਆਨ ਰੱਖਣਾ, ਠੀਕ ਹੈ ਜੀ। ਜੈ ਮਾਤਾ ਦੀ।